ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਇਹਨਾਂ ਦਰਗਾਹੀ ਘੜੀਆਂ ਦਾ ਆਨੰਦ ਲੈ ਰਹੇ ਹੋ। ਸਤਿਗੁਰਾਂ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ, ਨਾਲ ਆਪਣੀ ਅਸੀਸ ਬਖਸ਼ੋ ਤਾਂ ਜੋ kirtan ਦੁਆਰਾ ਆਪ ਸੰਗਤਾਂ ਦੀ ਸੇਵਾ ਕਰ ਸਕੀਏ। ਆਓ ਸਾਰੇ ਪਿਆਰ ਨਾਲ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੁਛ ਪਿਛਲੇ ਜਨਮ ਦੇ ਚੰਗੇ ਕਰਮ ਹਨ ਜੋ ਇਹ ਸੰਗਤ ਮਿਲੀ। ਇਹ ਜੋ ਹੁਣ ਪੁੰਨ ਕਮਾ ਰਹੇ ਹੋ ਸੰਗਤ ਕਰਕੇ, ਇਹਦਾ ਫਲ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਜ਼ਰੂਰ ਬਖਸ਼ਣਗੇ। ਬੇਸ਼ੱਕ ਅੱਜ ਸਮਝ ਨਾ ਆਵੇ, ਪਰ ਸਮਾਂ ਆਵੇਗਾ ਜਿਸ ਵੇਲੇ ਇਹ ਗਿਆਨ ਹੋਵੇਗਾ, ਜਿਸ ਵੇਲੇ ਤੁਸੀਂ kirtan ਸੁਣ ਕੇ ਆਪਣੇ ਆਪਣੇ ਘਰਾਂ ਨੂੰ ਜਾਓਗੇ। ਇੱਕ ਗੱਲ ਯਾਦ ਰੱਖਣਾ ਸਤ ਸੰਗਤ, ਉਸ ਵੇਲੇ ਤੁਸੀਂ ਇਕੱਲਿਆਂ ਨਹੀਂ ਜਾਣਾ, ਤੁਹਾਡੇ ਨਾਲ ਧੰਨ ਗੁਰੂ ਨਾਨਕ ਸਾਹਿਬ ਦੀਆਂ ਰਹਿਮਤਾਂ ਨੇ ਵੀ ਜਾਣਾ ਹੈ। ਤੁਹਾਡੇ ਨਾਲ ਦੀਨ ਦੁਨੀਆ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਅਸੀਸਾਂ ਨੇ ਵੀ ਜਾਣਾ ਹੈ। ਦਾਸਾਂ ਤੋਂ ਪਹਿਲਾਂ ਆਪ ਜੀ ਨੂੰ ਪਰਮ ਸਤਿਕਾਰਯੋਗ ਭਾਈ ਸਾਹਿਬ ਭਾਈ ਕਿਰਪਾਲ ਸਿੰਘ ਜੀ ਬੜੀ ਲਗਨ ਦੇ ਨਾਲ ਬੜੇ ਵਜ਼ਦ ਵਿੱਚ ਉਹ ਆਪ ਜੀ ਨੂੰ kirtan ਸਰਵਣ ਕਰਾ ਰਹੇ ਸਨ। ਮਹਾਰਾਜ ਹੋਰ ਚੜ੍ਹਦੀ ਕਲਾ ਬਖਸ਼ਣ। ਤੋ ਆਓ ਸਾਰੇ ਮਿਲ ਕੇ kirtan ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ।